नगेश्वर राव जी आई जी हेडकुआटर डॉक्टर सुखचैन गिल जी साढ़े होम सैकटरी साहब शेखर साहब बलकार सिंह जी एम एल ए करतारपुर रमन अरोड़ा जी एम एल ए जलंधर प्रिंसिपल प्रेम कुमार जी साढ़े इंचार्ज ने फलौर के मेरे सामने साड़ी जलंधर की पूरी टीम बैठी है फलौर की बैठी है नकोदर दी बैठी है और जिन्हें भी कदम तुम चल के आए हो सारे एक एक चलिया तो कदम साढ़े सिर मेथे मेरी सताल नमस्कार वाहगुरु जी का खालसा वाहगुरू जी की फतह बड़ा खूबसूरत हॉल है मैं पिछले साल भी इतने आया सी जो लगभग तीन सौ उन्नी मेरे ख्याल से तीन सौ उन्नीस सी पिछली बार 319 ਗੱਡੀਆਂ ਨਮੀਆਂ ਜਿਹੜੀਆਂ ਵੰਡੀਆਂ ਗਈਆਂ ਸੀ ਔਰ ਮੈਨੂੰ ਉਦੋਂ ਪਤਾ ਲੱਗਿਆ ਸੀਗਾ ਕਿ ਪਹਿਲੀ ਵਾਰ ਐਨਐਸਐਚਓ ਆਪਸ ਚ ਇਕੱਠੇ ਹੋਏ ਨੇ ਕਿ ਇੱਥੇ ਸਾਰਾ ਦਿਨ ਰਹਿ ਕੇ ਗਏ ਖਾਣਾ ਖਾਦਾ ਇੱਕ ਦੂਜੇ ਨਾਲ ਵਿਚਾਰ ਵਟਾਉਂਦੇ ਹੋਏ ਇੱਕ ਦੂਜੇ ਦੇ ਹਲਕਿਆਂ ਬਾਰੇ ਇੱਕ ਦੂਜੇ ਦੇ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਬਾਰੇ ਬ੍ਰੇਨਸਟਾਰਮਿੰਗ ਹੋਈ ਉਹਦੇ ਰਿਜ਼ਲਟ ਜਿਹੜੇ ਬੜੇ ਅੱਛੇ ਆਉਣੇ ਸ਼ੁਰੂ ਹੋਏ ਸਵਾਜਿਕ 139 ਜਿਹੜੇ ਐਸਐਚਓ ਨੇ ਬਾਕੀ ਡਿਪਾਰਟਮੈਂਟਾਂ ਦੇ ਵੀ ਜਿਹੜੇ ਹੈਲਪਿੰਗ ਡਿਪਾਰਟਮੈਂਟ ਨੇ ਉਹਨਾਂ ਨੂੰ ਵੀ ਨਵੀਆਂ ਗੱਡੀਆਂ ਨਵੇਂ ਕਿਊਮੈਂਟ ਦਿੱਤੇ ਜਾ ਰਹੇ ਨੇ ਦੇਖੋ ਬਾਰਡਰ ਸਟੇਟ ਹੋਣ ਕਰਕੇ ਪੰਜਾਬ ਵਿੱਚ ਕੋਈ ਨਾ ਕੋਈ ਸ਼ਰਾਰਤੀ ਅਨਸਰ ਸ਼ਰਾਰਤਾ ਕਰਦੇ ਰਹਿੰਦੇ ਆ ਔਰ ਪੰਜਾਬ ਦੀ ਸ਼ਾਂਤੀ ਨੂੰ ਪੰਗ ਕਰਨ ਦੀਆਂ ਕੋਸ਼ਿਸ਼ਾਂ ਕਰਦੇ ਰਹਿੰਦੇ ਆ ਤੇ ਤੁਸੀਂ ਬੜੀ ਬਹਾਦਰੀ ਨਾਲ ਉਹਨਾਂ ਦਾ ਮੁਕਾਬਲਾ ਵੀ ਕਰਦੇ ਹੋ ਬਹਾਦਰੀ ਨਾਲ ਉਹਨਾਂ ਨੂੰ ਨੱਥ ਵੀ ਪਾਉਂਦੇ ਹੋ ਪਰ ਕਈ ਵਾਰੀ ਕਿਉਂਕਿ ਅਪਰਾਧੀ ਜਿਹੜੇ ਨੇ ਉਹ ਮਾਡਰਨ ਹੋ ਗਏ ਉਹਨਾਂ ਕੋਲੇ ਮਾਡਰਨ ਹਥਿਆਰ ਆ ਗਏ ਨਵੇਂ-ਨਵੇਂ ਤਕਰੀਕਾਂ ਆ ਗਈਆਂ ਕ੍ਰਾਈਮ ਦੀਆਂ ਕਈ ਵਾਰੀ ਆਪਾਂ ਤਕਨੀਕ ਪੱਖੋਂ ਪਿੱਛੇ ਰਹਿ ਜਾਂਦੇ ਸੀ ਬਹਾਦਰੀ ਪੱਖੋਂ ਕੋਈ ਮੈਨੂੰ ਸ਼ੱਕ ਨਹੀਂ ਤੁਹਾਡੇ ਤੇ ਤਕਨੀਕ ਪੱਕੋ ਪਿੱਛੇ ਰਹਿ ਜਾਂਦੀ ਸੀ ਸੋ ਅਸੀਂ ਫੈਸਲਾ ਕੀਤਾ ਫਿਰ ਕਿ ਤਕਨੀਕ ਪੱਕੋ ਪੰਜਾਬ ਪੁਲਿਸ ਨੂੰ ਬਿਲਕੁਲ ਅਪਗ੍ਰੇਡ ਕਰਨਾ ਹੈ ਹੁਣ ਐਂਟੀ ਡਰੋਨ ਦਾ ਜਿਹੜਾ ਪਾਇਲਟ ਹੈ ਐਂਟੀ ਡਰੋਨ ਦਾ ਜਿਹੜਾ ਸਿਸਟਮ ਹੈ ਉਹਦੇ ਜਿਹੜੇ ਪਾਇਲਟ ਚੱਲ ਰਹੇ ਨੇ ਚੈਕਿੰਗ ਚੱਲ ਰਹੀ ਹੈ ਤਾਂ ਕਿ ਜਿਹੜੇ ਡਰੋਨ ਆਉਂਦੇ ਆ ਸਰਦ ਪਾਰ ਤੋਂ ਨਸ਼ੇ ਨੁਸ਼ੇ ਸਿੱਟ ਜਾਂਦੇ ਆ ਉਹਨੂੰ ਆਪਾਂ ਇੱਧਰ ਆਉਣ ਹੀ ਰੰਦੇ ਆਈਏ ਉਹਨਾਂ ਜਿੱਥੇ ਆਪਣੀ ਮਰਜ਼ੀ ਨਾਲ ਆਪਣੇ ਛੁੱਟੀਆਂ ਜਾ ਉਹਨੂੰ ਉੱਥੋਂ ਉੱਡਣੀ ਨਾ ਦੇਈਏ। ਸੋ ਜਿਹੜੀ ਡੀਜੀਪੀ ਸਾਹਿਬ ਨੇ ਗੱਲ ਕਹੀ ਹੈ ਉਹ ਬਹੁਤ ਵੱਡੀ ਇਤਿਹਾਸਿਕ ਲੜਾਈ ਹੈ। ਤੁਹਾਡਾ ਸਾਰਿਆਂ ਦਾ ਨਾਮ ਹਿਸਟਰੀ 'ਚ ਲਿਖਿਆ ਜਾਊਗਾ। ਅੱਜ ਤੋਂ ਜਦੋਂ 25 ਸਾਲ ਨੂੰ ਅੱਜ ਤੋਂ 50 ਸਾਲ ਨੂੰ ਜਦੋਂ ਗੱਲ ਚੱਲੂਗੀ ਕਿ ਜਦੋਂ ਪੰਜਾਬ ਨੂੰ ਨਸ਼ਿਆਂ ਦੀ ਦਲਦਲ 'ਚੋਂ ਜਦੋਂ ਕਿ ਲੋਕ ਉਮੀਦ ਹੀ ਛੱਡ ਚੁੱਕੇ ਸੀ ਕਿ ਪੰਜਾਬ ਇਸ ਦਲਦਲ 'ਚੋਂ ਨਿਕਲ ਸਕਦਾ ਹੈ। ਤਾ ਫਿਰ ਪੰਜਾਬ ਪੁਲਿਸ ਨੇ ਆ ਆ ਇਸਚੋਂ ਹੁੰਦੇ ਸੀ ਆ ਉਥੇ ਡੀਐਸਪੀ ਸੀ ਆ ਉਥੇ ਐਸਪੀ ਸੀ ਆ ਐਸਐਸਪੀ ਸੀ ਸਾਰੇ ਨਾਮ ਤੁਹਾਡੇ ਹਿਸਟਰੀ ਚ ਲਿਖੇ ਜਾਣਗੇ ਕਿ ਜਦੋਂ ਪੰਜਾਬ ਨੂੰ ਦਲਦਲ ਚੋਂ ਨਸ਼ੇ ਦੀ ਚਿੱਟੇ ਦੀ ਹੈਰੋਇਨ ਦੀ ਦਲਦਲ ਚੋਂ ਕੱਢਿਆ ਤਾਂ ਉਦੋਂ ਇਨਾ ਇਨਾ ਅਫਸਰਾਂ ਦੀ ਦਲੇਰੀ ਇਨਾ ਇਨਾ ਅਫਸਰਾਂ ਦੀ ਜਿਹੜੀ ਡਿਊਟੀ ਹੈ ਉਹ ਕਾਬਲੇ ਤਾਰੀਫ ਹੈ ਤੇ ਉਹਨੂੰ ਹਿਸਟਰੀ ਚ ਸੁਨਹਿਰੀ ਅੱਖਰਾਂ ਚ ਤੁਹਾਡਾ ਨਾਮ ਲਿਖਿਆ ਜਾਊਗਾ ਪਰ ਇਹ ਹਜੇ ਲੜਾਈ 1 ਮਹੀਨੇ ਦੀ ਨਹੀਂ ਇਹ ਲੜਾਈ ਲੰਬੀ ਹੈ ਜੀ। ਘਟ ਬਹੁਤ ਗਿਆ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ ਕਿ ਬੀਐਸਐਫ ਵੱਲੋਂ ਵੀ ਇਨਫੋਰਮੇਸ਼ਨ ਆਈ ਹੈ ਕਿ 70% ਡਰੋਨ ਜਿਹੜੇ ਨੇ ਉਧਰੋਂ ਸਰਦ ਪਾਰ ਤੋਂ ਆਉਣੇ ਬੰਦ ਹੋ ਗਏ। ਉਹਦਾ ਕਾਰਨ ਇਹ ਹੈ ਇੱਧਰ ਜਿਹੜੇ ਉਹਨਾਂ ਨੂੰ ਉਹਨਾਂ ਦੇ ਪੈਕੇਟ ਰਿਸੀਵ ਕਰਦੇ ਸੀ ਉਹ ਜਾਂ ਤਾਂ ਤੁਸੀਂ ਫੜ ਲਏ ਜਾਂ ਫਿਰ ਉਹ ਸਟੇਟ ਛੱਡ ਕੇ ਭੱਜ ਗਏ। ਤਾਂ ਇੱਥੇ ਰਿਸੀਵ ਕਰਨ ਵਾਲਾ ਨਹੀਂ ਰਿਹਾ ਕੋਈ। ਤਾਂ ਫਿਰ ਉਹ ਕਿਵੇਂ ਭੇਜਣਗੇ ਜੀ ਉਥੋਂ? ਸੋ ਇਸ ਕਰਕੇ ਕਾਮਯਾਬੀ ਜਿਹੜੀ ਹੈ ਉਹ ਸਾਰੇ ਪਾਸਿਓਂ ਆ ਰਹੀ ਹੈ ਪਬਲਿਕ ਨਾਲ ਆ ਗਈ ਆਪਣੇ ਪਬਲਿਕ ਤਾਂ ਪਹਿਲੇ ਨਾਲ ਸੀ ਆਪਣੇ ਪੰਚਾਇਤਾਂ ਦੀਆਂ ਪੰਚਾਇਤਾਂ ਮਤੇ ਪਾ ਰਹੀਆਂ ਨੇ ਕਿ ਅਸੀਂ ਤੁਹਾਡੀ ਹੈਲਪ ਕਰਾਂਗੇ ਜੀ ਅਸੀਂ ਤੁਹਾਡਾ ਸਹਿਯੋਗ ਦੇਵਾਂਗੇ ਜੀ ਕਿ ਸਾਡੇ ਪਿੰਡ ਨੂੰ ਨਸ਼ਾ ਮੁਕਤ ਬਣਾ ਦਿਓ ਜੀ ਸਾਡੇ ਪਿੰਡਾਂ ਕਿਲੇ ਖੋਲ ਦਿਓ ਜੀ ਸਾਡੇ ਸਕੂਲ ਬਣਾ ਦਿਓ ਜੀ ਗਰਾਊਂਡ ਬਣਾ ਰਿਹਾ ਸਾਰੇ ਪੰਜਾਬ ਦੇ ਸਾਰੇ ਪਿੰਡਾਂ ਦੇ ਵਿੱਚ ਖੇਡਣ ਵਾਲੇ ਗਰਾਊਂਡ ਬਣਾ ਰਿਹਾ ਤਾਂ ਕਿ ਬੱਚੇ ਜਿਹੜੇ ਨੇ ਉਹ ਖੇਡਾਂ ਵੱਲ ਜਾਣ ਆਪਣੇ ਸਰੀਰ ਵੱਲ ਜਾਣ ਪੁਲਿਸ 'ਚ ਭਰਤੀ ਹੋਣ ਫੌਜ ਜਾਣ ਤੇ ਜਿੱਥੇ ਮਰਜ਼ੀ ਉਹਨਾਂ ਨੂੰ ਮਤਲਬ ਫੀਲਡ ਦੇ ਵਿੱਚ ਜਾਣਾ ਪਵੇ ਫਿਟ ਰਹਿਣਾ ਮੈਨੂੰ ਪਿੱਛੇ ਜੇ ਵੈਸਟਰਨ ਕਮਾਂਡ ਦੇ ਜਿਹੜੇ ਹੈੱਡ ਨੇ ਫੌਜ ਦੇ ਉਹ ਮੈਨੂੰ ਮਿਲੇ ਉਹਨਾਂ ਨੇ ਮੈਨੂੰ ਬੜੀ ਇੱਕ ਚਿੰਤਾਜਨਕ ਗੱਲ ਦੱਸੀ ਔਰ ਮੈਨੂੰ ਬਹੁਤ ਦੁੱਖ ਹੋਇਆ ਸੁਣ ਕੇ ਉਹ ਕਹਿੰਦੇ ਜੀ ਸਾਡੀ ਹੈਲਪ ਕਰੋ ਸਿੱਖ ਰੈਜiment ਵਾਸਤੇ ਸਾਨੂੰ ਭਰਤੀ ਹੋਣ ਲਈ ਬੱਚੇ ਨਹੀਂ ਮਿਲ ਰਹੇ ਸਿੱਖ ਰੈਜiment ਖਤਰੇ 'ਚ ਹੈ ਜੀ ਦੇਖੋ ਕਿੰਨਾ ਬਹਾਦਰੀ ਦਾ ਇਤਿਹਾਸ ਹੈ ਸਿੱਖ ਰੈਜiment ਦਾ ਤੇ ਅੱਜ ਭਰਤੀ ਹੋਣ ਲਈ ਬੱਚੇ ਨਹੀਂ ਮਤਲਬ ਲੱਭ ਰਹੇ ਕਾਰਨ ਇਹ ਜਾਂ ਤਾਂ ਬਾਹਰਲੇ ਮੁਲਕਾਂ ਨੂੰ ਚਲੇ ਗਏ ਜਾਂ ਨਸ਼ਿਆਂ ਨੇ ਜਿਹੜਾ ਉਹ ਸਰੀਰ ਗਾਲ ਤੇ ਤੇ ਫਿਟਨੈਸ ਨਹੀਂ ਰਹੀ ਟੈਸਟ ਨਹੀਂ ਪਾਸ ਕਰ ਸਕਦੇ